ਸਰਦੀਆਂ ਦਾ ਮੌਸਮ ਹੋਵੇ ਤੇ ਫੇਰ ਪਿੰਨੀਆਂ ਨਾ ਬਣਾਈਆਂ ਜਾਣ। ਇਹ ਸੈਕਿੰਡ ਟਾਈਮ ਹੋ ਗਈਆਂ ਨੇ ਅਸੀਂ ਬਣਾ ਰਹੇ ਹਾਂ ਪਿੰਨੀਆਂ। ਹੈਰਾਨਗੀ ਦੀ ਗੱਲ ਇਹ ਵੇ ਵੀ ਇਸੇ ਸੂਟ ਦੇ ਵਿੱਚ ਅੱਜ ਤੋਂ 4 ਸਾਲ ਪਹਿਲਾਂ ਵੀ ਮੈਂ ਪਿੰਨੀਆਂ ਬਣਾਈਆਂ, ਅੱਜ ਫੇਰ ਇਹ ਪਾਇਆ ਹੋਇਆ ਸੀ। ਇਹ ਸਪੈਸ਼ਲ ਸੂਟ ਪਿੰਨੀਆਂ ਵਾਸਤੇ ਹੀ ਹੈ ਸ਼ਾਇਦ, ਮੈਨੂੰ ਨਹੀਂ ਪਤਾ। ਪਰ ਇਹ ਪਿੰਨੀਆਂ ਜਿਹੜੀਆਂ ਨੇ ਅਸੀਂ ਬਣਾਈਆਂ ਤਿਲ, ਗੁੜ, ਖੋਇਆ ਤੇ ਹੋਰ ਬਹੁਤ ਸਾਰੀ ਚੀਜ਼ਾਂ ਪਾ ਕੇ, ਜਿਹੜੀਆਂ ਕਿ ਕਿਵੇਂ ਬਣਨੀਆਂ ਨੇ ਤੁਹਾਨੂੰ ਦਿਖਾ ਦਿੰਨੇ ਆ। ਆਜੋ ਬਣਾਵਾਂਗੇ ਪਿੰਨੀਆਂ। ਇਸ ਵਾਰ ਸਾਡੇ ਕੋਲ ਘਰ ਦਾ ਘੀ ਘੱਟ ਸੀ ਤੇ ਅਸੀਂ ਘੀ ਦੇਸੀ ਲਿਆ ਕੇ ਕਿਲੋ, ਕਿਲੋ ਤਾਂ ਹੁੰਦਾ ਨਹੀਂ ਇਹਦੇ ਵਿੱਚ, ਇਹ ਪਾ ਕੇ ਤੇ ਅਸੀਂ ਕਰ ਰਹੇ ਹਾਂ, ਤਿਆਰ ਕਰਨ ਲੱਗੇ ਹਾਂ ਪਿੰਨੀਆਂ। ਘਿਓ ਨੂੰ ਪਘਾਰ ਲਓ। ਤੇਜ਼ ਗਰਮ ਕਰਨ ਦੀ ਲੋੜ ਨਹੀਂ ਹੈ ਤੇ ਤੁਸੀਂ ਇਹਦੇ ਵਿੱਚ ਘਿਓ ਪਘਾਰ ਕੇ ਵਿੱਚ ਆਟਾ ਜਿਹੜਾ ਅਸੀਂ ਹੁਣ ਸਮਝ ਲਓ ਵੀ 800 ਗ੍ਰਾਮ ਘੀ ਸੀਗਾ ਤੇ ਇਹਦੇ ਵਿੱਚ ਇਹ ਵਾਲੇ ਦੋ ਡੋਂਗੇ ਆਟੇ ਦੇ ਪੈਣਗੇ। ਦੇਖੋ ਜੀ, ਇਹ ਦੂਸਰਾ ਵੀ ਹੈ ਡੋਂਗਾ ਔਰ ਇਹਨੂੰ ਅਸੀਂ ਪਾ ਕੇ ਤੇ ਬੜਾ ਹੀ ਅੱਛੇ ਤਰੀਕੇ ਨਾਲ ਹਿਲਾਵਾਂਗੇ। ਤੇ ਇਹਨੂੰ ਨਾ ਘੀ ਜਿਹੜਾ ਨਾ ਪਹਿਲਾਂ ਤੁਹਾਨੂੰ ਘੱਟ ਲੱਗੇਗਾ, ਲੇਕਿਨ ਹੌਲੀ ਹੌਲੀ ਭੁੰਨਦਿਆਂ ਭੁੰਨਦਿਆਂ ਇਹ ਕਾਫੀ ਹੋ ਜਾਂਦਾ ਹੈ। ਜੇ ਇਸ ਤੋਂ ਜ਼ਿਆਦਾ ਪਾਵਾਂਗੇ ਫਿਰ ਬਿਲਕੁਲ ਘੀ ਘੀ ਹੋ ਜਾਂਦਾ ਹੈ ਪਿੰਨੀ ਦੇ ਵਿੱਚ। ਅਸੀਂ ਬਣਾਉਣ ਲੱਗੇ ਹਾਂ ਖੋਏ ਵਾਲੀ ਪਿੰਨੀ ਤੇ ਖੋਏ ਨੂੰ ਤੁਸੀਂ ਇੱਦਾਂ ਪਾ ਕੇ ਤੇ ਇਸ ਨੂੰ ਥੋੜ੍ਹੀ ਦੇਰ ਭੁੰਨਾਂਗੇ। ਇਹ ਅਸੀਂ ਨਾਰਮਲ ਘੀ ਨਾਲੋਂ ਘੱਟ ਘੀ ਦੇ ਵਿੱਚ ਬਣਾ ਰਹੇ ਹਾਂ ਪਿੰਨੀਆਂ, ਕਿਉਂਕਿ ਅਸੀਂ ਖੋਇਆ ਵੀ ਪਾਣਾ ਵੇ, ਖੋਏ ਦੇ ਵਿੱਚ ਵੀ ਘੀ ਹੁੰਦਾ ਹੈ। ਲਓ ਜੀ, ਆਟਾ ਗਿਆ ਜੇ ਭੁੱਜ, ਠੀਕ ਹੈ। ਆਟਾ ਅਸੀਂ 800 ਗ੍ਰਾਮ, 700 ਗ੍ਰਾਮ, 800 ਗ੍ਰਾਮ ਦੇ ਨੇੜੇ ਤੇਲ ਪਾਇਆ ਸੀਗਾ ਤੇ ਘਿਓ, ਤੇ ਕਿਲੋ ਆਟਾ ਪੈ ਗਿਆ ਸੀ। ਹੁਣ ਇਹਦੇ ਵਿੱਚ ਵਾਰੋ ਵਾਰੀ ਅਸੀਂ ਚੀਜ਼ਾਂ ਪਾਵਾਂਗੇ। ਇਹ ਹੈਗੀ ਹੈ ਸਾਡੀ ਸੁੰਢ। ਸੁੰਢ ਜਿਹੜੀ ਹੈ ਉਹ ਐਦਾਂ ਇਹਦੇ ਜਦੋਂ ਪਿੰਨੀਆਂ ਆਟਾ ਭੁੱਜ ਜਾਵੇ ਉਦੋਂ ਪਾਓ ਤੇ ਸੁੰਢ ਆਪਣੇ ਆਪ ਹੀ ਭੁੱਜ ਜਾਂਦੀ। ਬਈ ਇਹ ਪਿੰਨੀਆਂ ਸਰਦੀਆਂ ਦੇ ਵਿੱਚ ਬਣਾ ਕੇ ਰੱਖੋ, ਆਪ ਖਾਓ, ਬੱਚਿਆਂ ਨੂੰ ਖਵਾਓ, ਠੰਡ ਤੋਂ ਜਿਹੜਾ ਬਚਾਅ ਹੋ ਜਾਂਦਾ। ਤੇ ਇਹ ਵੀ ਸਾਡੀ ਧੋਤੀ ਹੋਈ ਬਣਾਈ ਹੋਈ ਜਵੈਣ, ਇਹ ਵੀ ਅਸੀਂ ਇਹਦੇ ਵਿੱਚ ਪਾਵਾਂਗੇ। ਫਿਰ ਇਹ ਸਾਡੇ ਕੋਲ ਕਾਜੂ ਨੇ ਤੇ ਇਹ ਸਾਡੇ ਕੋਲ ਬਦਾਮ ਨੇ। ਇਹ ਸਾਰਾ ਕੁਝ ਅਸੀਂ ਇਹਦੇ ਵਿੱਚ ਰਲਾ ਦਿਆਂਗੇ। ਤੇ ਹੁਣ ਵਾਰੀ ਹੈ ਮਿੱਠਾ ਪਾਉਣ ਦੀ। ਮਿੱਠਾ ਅਸੀਂ ਇਹਦੇ ਵਿੱਚ ਪਾ ਰਹੇ ਹਾਂ, ਤਿਲ ਵੀ ਪਾਣੇ ਆ। ਤਿਲ ਜਿਹੜੇ ਆ ਉਹ ਵੀ ਜਿਹੜੇ ਆ ਥੋੜ੍ਹੇ ਜਿਹੇ ਪਾਵਾਂਗੀ। ਤਿਲਾਂ ਨਾਲ ਵੀ ਜਿਹੜੀ ਬਹੁਤ ਟੇਸਟੀ ਪਿੰਨੀ ਬਣਦੀ ਹੈ ਤੇ ਤਿਲਾਂ ਦਾ ਫਾਇਦਾ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ। ਇਸ ਤੋਂ ਇਲਾਵਾ ਹੁਣ ਇਹਦੇ 'ਚ ਅਸੀਂ ਰਲਾਵਾਂਗੇ ਮਿੱਠਾ। ਮਿੱਠਾ ਸਾਡੇ ਕੋਲ ਗੁੜ ਹੈ। ਗੁੜ ਸਾਡੇ ਕੋਲ ਨਾਪਿਆ ਤੋਲਿਆ ਕੋਈ ਨਹੀਂ ਹੋਇਆ, ਮੈਂ ਕੁੱਟ ਲਿਆ ਤੇ ਇਹਨੂੰ ਐਦਾਂ ਭੋਰ ਕੇ ਇਹਦੇ ਵਿੱਚ ਜਿਹੜਾ ਪਾ ਦੇਣਾ ਤੇ ਇਹਨੂੰ ਥੋੜਾ ਪਾਵਾਂਗੇ ਕਿਉਂਕਿ ਅਸੀਂ ਖਾਂਦੇ ਵੀ ਥੋੜਾ ਹੀ ਆ, ਤੇ ਫਿਰ ਇਹਨੂੰ ਚੈੱਕ ਕਰਕੇ ਦੁਬਾਰਾ ਵੇਖਾਂਗੇ। ਦੇਖੋ ਜੀ, ਗੁੜ ਜਿਹੜਾ ਉਹ ਰਲ ਰਿਹਾ ਤੇ ਬਹੁਤ ਸੋਹਣਾ ਪਿੰਨੀਆਂ ਦਾ ਰੰਗ ਆਏਗਾ। ਤੇ ਜੇ ਤੁਸੀਂ ਨਾ ਪਿੰਨੀਆਂ ਕਰਨੀਆਂ ਹੋਣ ਤਾਂ ਇਦਾਂ ਹੀ ਤੁਸੀਂ ਰੱਖ ਲਓ ਤੇ ਪੰਜੀਰੀ ਵਾਂਗ ਡੱਬੇ 'ਚ ਪਾ ਲਓ, ਜਦੋਂ ਦਿਲ ਕਰੇ ਕੱਢ ਕੇ ਖਾ ਲਓ। ਹਾਂਜੀ, ਜੇ ਕਿਸੇ ਨੇ ਗੂੰਦਾਂ ਜਾਂ ਕੋਈ ਕਮਰ ਕਸ ਪਾਣੀ ਹੋਵੇ ਤਾਂ ਵੀ ਇਸ ਸਟੇਜ ਦੇ ਉੱਤੇ ਹੀ ਪਾਣੀ ਹੁੰਦੀ ਹੈ। ਗੂੰਦਾਂ ਨੂੰ ਪਹਿਲਾਂ ਫਰਾਈ ਕਰਕੇ ਪੀਸ ਲੈਣਾ ਹੁੰਦਾ ਹੈ ਜਾਂ ਕਮਰ ਕਸ ਨੂੰ ਵੀ ਫਿਰ ਇਸ ਸਟੇਜ ਦੇ ਉੱਤੇ ਆਪਾਂ ਪਾ ਸਕਦੇ ਹਾਂ। ਲਓ ਜੀ, ਇਹ ਹੈਗਾ ਖੋਇਆ। ਹੁਣ ਅਸੀਂ ਇਸ ਸਟੇਜ ਦੇ ਉੱਤੇ ਖੋਏ ਨੂੰ ਅਸੀਂ ਥੋੜਾ ਜਿਹਾ ਪਹਿਲਾਂ ਭੁੰਨ ਲਿਆ ਸੀ, ਜਿਵੇਂ ਕਿ ਮੈਂ ਤੁਹਾਨੂੰ ਦਿਖਾਇਆ ਸੀਗਾ। ਉਸ ਤੋਂ ਬਾਅਦ ਇਹਨੂੰ ਇਹਦੇ ਵਿੱਚ ਪਾ ਦਿਓ, ਪਾ ਕੇ ਤੇ ਇਹਨੂੰ ਪੂਰੀ ਤਰ੍ਹਾਂ ਨਾਲ ਰਲਾ ਕੇ ਤੇ ਫਿਰ ਅਸੀਂ ਪਿੰਨੀਆਂ ਵੱਟ ਲੀਆਂ ਤੇ ਬਣ ਗਈਆਂ ਖੋਏ ਵਾਲੀਆਂ ਪਿੰਨੀਆਂ। ਇਹ ਪਿੰਨੀਆਂ ਜਦੋਂ ਦੇਖੋ, ਇਹ ਖੋਏ ਵਾਲੀ ਜਿਹੜੀ ਪਿੰਨੀ ਹੈ ਉਹ 15 ਦਿਨ ਤੋਂ ਜ਼ਿਆਦਾ ਨਹੀਂ ਨਿਕਲਦੀ, 15-20 ਦਿਨ ਜਿਹੜੀ ਹੈ ਉਹਦੇ ਵਿੱਚ ਹੀ ਕੰਜ਼ਿਊਮ ਕਰਨਾ ਪੈਂਦਾ। ਉਹ ਵਾਲੀਆਂ ਜਿਹੜੀਆਂ ਦੂਸਰੀਆਂ ਸੀ ਪਿੰਨੀਆਂ ਨੇ ਖੋਏ ਤੋਂ ਬਿਨਾਂ ਵਾਲੀਆਂ, ਮੈਂ ਕੱਢੀਆਂ ਨੇ ਤੇ ਇਹਨਾਂ ਨੂੰ ਅਸੀਂ ਜਿੰਨੀ ਦੇਰ ਮਰਜ਼ੀ ਕਰ ਸਕਦੇ। ਇਹ ਥੋੜੀ ਜਿਹੀ ਠੰਡੀ ਹੋ ਗਈ ਹੈ ਤੇ ਅਸੀਂ ਇਹਨੂੰ ਵੱਟ ਲੈਣਾ ਪਿੰਨੀ ਨੂੰ। ਪਿੰਨੀਆਂ ਜਿਹੜੀਆਂ ਨੇ ਵਟਣੀਆਂ ਕੋਈ ਔਖੀਆਂ ਨਹੀਂ ਹੁੰਦੀਆਂ, ਪਰ ਇਹ ਵੈ ਵੀ ਥੋੜਾ ਜਿਹਾ ਸਬਰ ਸੰਤੋਖ ਚਾਹੀਦਾ। ਤੇ ਦੇਖੋ, ਚੰਗਾ ਖਾਣਾ ਤੇ ਥੋੜਾ ਜਿਹਾ ਸਬਰ ਸੰਤੋਖ ਤਾਂ ਰੱਖਣਾ ਹੀ ਪੈਣਾ। ਇਹ ਜੀ ਖੋਏ ਵਾਲੀਆਂ ਪਿੰਨੀਆਂ ਅਸੀਂ ਬਹੁਤ ਘੱਟ ਬਣਾਉਂਦੇ ਹਾਂ, ਲੇਕਿਨ ਐਤਕੀ ਮੈਂ ਬਣਾ ਰਹੀ ਹਾਂ ਖੋਏ ਵਾਲੀਆਂ ਪਿੰਨੀਆਂ। ਬਸ ਇਹਨਾਂ ਨੂੰ ਵੱਟ ਕੇ ਤੇ ਹੋ ਗਈਆਂ ਤਿਆਰ। ਜਿਨ੍ਹਾਂ ਨੇ ਖਾਣੀ ਪੰਜੀਰੀ ਰੱਖ ਲਓ ਐਵੇਂ ਹੀ। ਪਿੰਨੀਆਂ ਤਿਆਰ ਹੋ ਗਈਆਂ ਖੋਏ ਵਾਲੀਆਂ ਗਰਮਾ ਗਰਮ। ਤੇ ਇਹਨੂੰ ਤੁਸੀਂ ਰੋਜ਼ ਦੀ ਜੇ ਇੱਕ ਪਿੰਨੀ ਖਾਓਗੇ, ਬੱਚਿਆਂ ਨੂੰ ਖਵਾਓਗੇ ਤੇ ਠੰਡ ਤੋਂ ਬਚੇ ਰਹੋਗੇ। ਇੱਕ ਮਿੰਟ, ਮੈਂ ਨਾ ਇੱਕ